ਪੰਜਾਬ ਦੇ ਮੁਲਾਜ਼ਮ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੋ ਕਿ ਨਰਿੰਦਰ ਮੋਦੀ 10.25 ਸਾਲ ਦੇ ਵਿੱਚ ਜੋ ਕੇਂਦਰ ਸਰਕਾਰ ਦੇ ਮੁਲਾਜ਼ਮ ਆਗੂਆਂ ਨਾਲ ਮੀਟਿੰਗ ਕਰ ਰਿਹਾ, JCM ਦੇ 12 ਮੈਂਬਰ ਹਨ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੀਟਿੰਗ ਕਰਨਗੇ, ਜਿਸ ਦੇ ਵਿੱਚ ਅਹਿਮ ਮੰਗ ਹੋਵੇਗੀ 2004 ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ। ਇਸ ਦੇ ਵਿੱਚ ਅਹਿਮ ਗੱਲਬਾਤ ਹੋਵੇਗੀ। ਹੋ ਸਕਦਾ ਹੈ ਕਿ ਜੋ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਜੁਲਾਈ 2024 ਤੋਂ ਉਹਨਾਂ DA 'ਚ ਵਾਧਾ ਵੀ ਕਰ ਸਕਦਾ ਹੈ ਜੀ ਪ੍ਰਧਾਨ ਮੰਤਰੀ, ਕਿਉਂਕਿ 10.25 ਸਾਲ ਵਿੱਚ ਪਹਿਲੀ ਮੀਟਿੰਗ ਕਰ ਰਿਹਾ ਹੈ। ਦੂਜੇ ਪਾਸੇ ਕਹੀ ਆਪਾਂ ਸੋਚੀਏ ਤੇ ਪੰਜਾਬ ਦੇ ਮੁਲਾਜ਼ਮਾਂ ਵੱਲੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗਾਂ ਦੇ ਦੇ ਕੇ ਮੁੱਕਰ ਰਿਹਾ ਹੈ, ਮੀਟਿੰਗ ਅੱਗੇ ਕਰ ਰਿਹਾ ਹੈ, ਜਿਸ ਕਰਕੇ ਹੁਣ ਪੰਜਾਬ ਦੇ ਮੁਲਾਜ਼ਮ ਮੀਟਿੰਗ ਆਉਣ ਵਾਲੀ 12 ਸਤੰਬਰ ਨੂੰ ਜੋ ਸਬ ਕਮੇਟੀ ਉਹਨਾਂ ਨਾਲ ਹੋਵੇਗੀ। ਪਰ ਇੱਕ ਹਾਸੋਹੀਣੀ ਗੱਲ ਹੈ ਕਿ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਦੇ ਬਹਿ ਕੇ ਇਹ ਆਪ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਮੀਟਿੰਗ 22 ਅਗਸਤ ਨੂੰ ਕਰੂੰਗਾ, ਪਰ 22 ਅਗਸਤ ਦੀ ਮੀਟਿੰਗ ਅੱਗੇ ਕਰ ਦਿੱਤੀ ਗਈ ਹੈ। ਜੋ 12 ਸਤੰਬਰ ਨੂੰ ਮੀਟਿੰਗ ਹੋਣੀ ਆ, ਉਸ ਵਿੱਚ ਜੋ ਮੁੱਖ ਮੰਤਰੀ ਆ ਉਹ ਭਗਵੰਤ ਮਾਨ ਨਹੀਂ ਬੈਠੇਗਾ। ਸਬ ਕਮੇਟੀ ਮੀਟਿੰਗ ਹੋਵੇਗੀ, ਵਿੱਤ ਮੰਤਰੀ ਹਰਪਾਲ ਸਿੰਘ ਨਾਲ ਮੀਟਿੰਗ ਹੋਵੇਗੀ। ਇਸ ਕਰਕੇ ਜੋ ਪੰਜਾਬ ਦੇ ਮੁਲਾਜ਼ਮਾਂ 24 ਅਗਸਤ ਨੂੰ ਜ਼ਿਲ੍ਹਾ ਪੱਧਰ ਤੇ, ਤਹਿਸੀਲ ਪੱਧਰ ਤੇ ਜੋ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਅਰਥੀਆਂ ਫੂਕਣਗੇ, ਪੰਜਾਬ ਸਰਕਾਰ ਦੀ ਜੋ ਮੈਨੇਜਮੈਂਟ ਆ ਉਹ ਲਾਰਿਆਂ ਦੀ ਪੋਲ ਵੀ ਖੋਲ੍ਹਣਗੇ। ਦੂਜੇ ਪਾਸੇ ਜੋ PSPCL ਦੇ ਮੁਲਾਜ਼ਮਾਂ, PSTCL ਦੇ ਮੁਲਾਜ਼ਮਾਂ, ਉਹਨਾਂ ਦੇ ਆਗੂਆਂ ਦੀ ਮੀਟਿੰਗ ਬਿਜਲੀ ਮੰਤਰੀ ਹਰਭਜਨ ਸਿੰਘ ETO ਨਾਲ ਹੋਈ, ਪਰ ਮੀਟਿੰਗ ਵਿੱਚ ਸਹਿਮਤੀਆਂ ਬਣੀਆਂ ਮੰਗਾਂ ਦੇ ਉੱਪਰ, ਪਰ ਅਜੇ ਤੱਕ ਲਾਗੂ ਨਹੀਂ ਕੀਤੀਆਂ ਗਈਆਂ। ਇਸ ਕਰਕੇ 1 ਸਤੰਬਰ 2024 ਦੇ 12 ਮੈਂਬਰ ਹਨ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੀਟਿੰਗ ਕਰਨਗੇ, ਜਿਸ ਦੇ ਵਿੱਚ ਅਹਿਮ ਮੰਗ ਹੋਵੇਗੀ 2004 ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ। ਇਸ ਦੇ ਵਿੱਚ ਅਹਿਮ ਗੱਲਬਾਤ ਹੋਵੇਗੀ। ਹੋ ਸਕਦਾ ਹੈ ਕਿ ਜੋ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਜੁਲਾਈ 2024 ਤੋਂ ਉਹਨਾਂ DA 'ਚ ਵਾਧਾ ਵੀ ਕਰ ਸਕਦਾ ਹੈ ਜੀ ਪ੍ਰਧਾਨ ਮੰਤਰੀ, ਕਿਉਂਕਿ 10.25 ਸਾਲ ਵਿੱਚ ਪਹਿਲੀ ਮੀਟਿੰਗ ਕਰ ਰਿਹਾ ਹੈ। ਦੂਜੇ ਪਾਸੇ ਕਹੀ ਆਪਾਂ ਸੋਚੀਏ ਤੇ ਪੰਜਾਬ ਦੇ ਮੁਲਾਜ਼ਮਾਂ ਵੱਲੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗਾਂ ਦੇ ਦੇ ਕੇ ਮੁੱਕਰ ਰਿਹਾ ਹੈ, ਮੀਟਿੰਗ ਅੱਗੇ ਕਰ ਰਿਹਾ ਹੈ, ਜਿਸ ਕਰਕੇ ਹੁਣ ਪੰਜਾਬ ਦੇ ਮੁਲਾਜ਼ਮ ਮੀਟਿੰਗ ਆਉਣ ਵਾਲੀ 12 ਸਤੰਬਰ ਨੂੰ ਜੋ ਸਬ ਕਮੇਟੀ ਉਹਨਾਂ ਨਾਲ ਹੋਵੇਗੀ। ਪਰ ਇੱਕ ਹਾਸੋਹੀਣੀ ਗੱਲ ਹੈ ਕਿ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਦੇ ਬਹਿ ਕੇ ਇਹ ਆਪ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਮੀਟਿੰਗ 22 ਅਗਸਤ ਨੂੰ ਕਰੂੰਗਾ, ਪਰ 22 ਅਗਸਤ ਦੀ ਮੀਟਿੰਗ ਅੱਗੇ ਕਰ ਦਿੱਤੀ ਗਈ ਹੈ। ਜੋ 12 ਸਤੰਬਰ ਨੂੰ ਮੀਟਿੰਗ ਹੋਣੀ ਆ, ਉਸ ਵਿੱਚ ਜੋ ਮੁੱਖ ਮੰਤਰੀ ਆ ਉਹ ਭਗਵੰਤ ਮਾਨ ਨਹੀਂ ਬੈਠੇਗਾ। ਸਬ ਕਮੇਟੀ ਮੀਟਿੰਗ ਹੋਵੇਗੀ, ਵਿੱਤ ਮੰਤਰੀ ਹਰਪਾਲ ਸਿੰਘ ਨਾਲ ਮੀਟਿੰਗ ਹੋਵੇਗੀ। ਇਸ ਕਰਕੇ ਜੋ ਪੰਜਾਬ ਦੇ ਮੁਲਾਜ਼ਮਾਂ 24 ਅਗਸਤ ਨੂੰ ਜ਼ਿਲ੍ਹਾ ਪੱਧਰ ਤੇ, ਤਹਿਸੀਲ ਪੱਧਰ ਤੇ ਜੋ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਅਰਥੀਆਂ ਫੂਕਣਗੇ, ਪੰਜਾਬ ਸਰਕਾਰ ਦੀ ਜੋ ਮੈਨੇਜਮੈਂਟ ਆ ਉਹ ਲਾਰਿਆਂ ਦੀ ਪੋਲ ਵੀ ਖੋਲ੍ਹਣਗੇ।
ਜੀ ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।